ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਇਲਾਕੇ ਦੇ ਵਿੱਚ ਗੋਲੀ ਚੱਲੀ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਨੌਜਵਾਨ ਆਪਣੇ ਘਰ ਤੋਂ ਬਾਹਰ ਇੱਕ ਸਲੂਨ ਤੇ ਗਿਆ ਸੀ, ਆਪਣੇ ਬਾਲ ਕਲਰ ਕਰਾਉਣ ਦੇ ਲਈ ਘਰੋਂ ਬਾਹਰ ਗਿਆ ਸੀ ਔਰ ਜਦ ਘਰ ਨੂੰ ਵਾਪਸ ਆ ਰਿਹਾ ਸੀ ਤਾਂ ਰਸਤੇ ਦੇ ਵਿੱਚੋਂ ਹੀ ਪਿੱਛੋਂ ਦੀ ਆ ਰਹੀ ਇੱਕ ਤੇਜ਼ ਰਫ਼ਤਾਰ ਐਕਟਿਵਾ ਸਿੱਧੀ ਜਾ ਕੇ ਉਸ ਨੌਜਵਾਨ ਦੇ ਵਿੱਚ ਵੱਜਦੀ ਹੈ। ਤਾਂ ਜੋ ਐਕਟਿਵਾ ਸਵਾਰ ਸੀ ਉਸ ਦੇ ਹੱਥ ਦੇ ਵਿੱਚ ਪਿਸਟਲ ਸੀ ਔਰ ਅਚਾਨਕ ਹੀ ਉੱਥੋਂ ਗੋਲੀ ਚੱਲ ਜਾਂਦੀ ਹੈ ਔਰ ਸਿੱਧਾ ਜਾ ਕੇ ਨੌਜਵਾਨ ਦੇ ਵੱਜਦੀ ਹੈ ਤਾਂ ਉਹ ਜ਼ਖਮੀ ਹੋ ਜਾਂਦਾ ਹੈ, ਜ਼ਮੀਨ ਦੇ ਉੱਤੇ ਡਿੱਗ ਪੈਂਦਾ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦ ਨੌਜਵਾਨ ਦੇ ਗੋਲੀ ਵੱਜੀ ਤਾਂ ਗੋਲੀ ਆਰ-ਪਾਰ ਹੋ ਗਈ ਔਰ ਅੱਗੇ ਜਾ ਰਹੀ ਇੱਕ ਔਰਤ ਦੇ ਜਾ ਕੇ ਗੋਲੀ ਵੱਜੀ ਤਾਂ ਔਰਤ ਵੀ ਜ਼ਖਮੀ ਦੱਸੀ ਜਾ ਰਹੀ ਹੈ। ਤਾਂ ਇਸ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋਈ ਹੈ ਤੇ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਐਕਟਿਵਾ ਸਵਾਰ ਬਹੁਤ ਤੇਜ਼ ਰਫ਼ਤਾਰ ਦੇ ਨਾਲ ਐਕਟਿਵਾ ਚਲਾ ਰਿਹਾ ਸੀ ਔਰ ਰਸਤੇ ਦੇ ਵਿੱਚ ਹੀ ਖੜੇ ਨੌਜਵਾਨ ਦੇ ਵਿੱਚ ਜਾ ਕੇ ਸਿੱਧਾ ਵੱਜਦਾ ਹੈ ਤਾਂ ਇਸ ਦੇ ਹੱਥ ਦੇ ਵਿੱਚ ਫੜੀ ਹੋਈ ਪਿਸਟਲ ਵਿੱਚੋਂ ਗੋਲੀ ਚੱਲ ਜਾਂਦੀ ਹੈ ਔਰ ਨੌਜਵਾਨ ਜ਼ਖਮੀ ਹੋ ਜਾਂਦਾ ਹੈ। ਫਿਲਹਾਲ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ, CCTV ਕੈਮਰੇ ਵੀ ਖੰਗਾਲੇ ਜਾ ਰਹੇ ਹਨ ਔਰ ਕਿਹਾ ਜਾ ਰਿਹਾ ਹੈ ਕਿ ਜਲਦੀ ਇਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਿੱਤਾ ਜਾਵੇਗਾ। ਤਾਂ ਉੱਥੇ ਜ਼ਖਮੀ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਐਕਟਿਵਾ ਸਵਾਰ ਪਹਿਲਾਂ ਹੀ ਕਿਸੇ ਤੋਂ ਗਨ ਪੁਆਇੰਟ ਦੇ ਉੱਤੇ ਐਕਟਿਵਾ ਖੋਹ ਕੇ ਭੱਜਿਆ ਸੀ ਤਾਂ ਉਸੇ ਦੌਰਾਨ ਰਸਤੇ ਦੇ ਵਿੱਚ ਜਦ ਗਲੀ ਦੇ ਵਿੱਚੋਂ ਲੰਘ ਰਿਹਾ ਸੀ ਤਾਂ ਗਲੀ ਦੇ ਵਿੱਚ ਜਾਂਦੇ ਨੌਜਵਾਨ ਦੇ ਵਿੱਚ ਜਾ ਕੇ ਐਕਟਿਵਾ ਵੱਜਦੀ ਹੈ ਔਰ ਉਸ ਦੇ ਹੱਥ ਦੇ ਵਿੱਚ ਜੋ ਪਿਸਟਲ ਸੀ, ਜੋ ਉਸਨੇ ਪਿਸਟਲ ਫੜਿਆ ਹੋਇਆ ਸੀ, ਉਸ ਦੇ ਵਿੱਚੋਂ ਫਾਇਰ ਹੋ ਜਾਂਦਾ ਹੈ ਤਾਂ ਉਹ ਗੋਲੀ ਜਾ ਕੇ ਨੌਜਵਾਨ ਦੇ ਵਿੱਚ ਲੱਗਦੀ ਹੈ ਤਾਂ ਉਹ ਜ਼ਖਮੀ ਹੋ ਜਾਂਦਾ ਹੈ। ਫਿਲਹਾਲ ਜ਼ਖਮੀ ਨੌਜਵਾਨ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤਾਂ ਤਸਵੀਰਾਂ ਵੇਖ ਸਕਦੇ ਹੋ। ਇਸ ਸਾਰੀ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ, ਲੋਕ ਡਰੇ ਹੋਏ ਨੇ। ਫਿਲਹਾਲ ਐਕਟਿਵਾ ਸਵਾਰ ਦੇ ਵੱਲੋਂ ਗੋਲੀ ਚਲਾਈ ਗਈ ਜਾਂ ਅਚਾਨਕ ਗੋਲੀ ਚੱਲੀ, ਇਹ ਤਾਂ ਪੁਲਿਸ ਦੀ ਜਾਂਚ ਦਾ ਵਿਸ਼ਾ ਬਣਿਆ ਹੋਇਆ। ਤਾਂ ਉੱਥੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਪਹਿਲਾਂ ਹੀ ਗਨ ਪੁਆਇੰਟ ਦੇ ਉੱਤੇ ਹੀ ਐਕਟਿਵਾ ਖੋਹ ਕੀਤੀ ਗਈ ਸੀ, ਐਕਟਿਵਾ ਕਿਸੇ ਕੋਲੋਂ ਖੋਹ ਕਰਕੇ ਲਿਆਇਆ ਸੀ। ਤਾਂ ਇਹ ਵੀ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸੱਚ ਸਾਹਮਣੇ ਆਵੇਗਾ ਕਿ ਆਖਿਰ ਐਕਟਿਵਾ ਚੋਰੀ ਦੀ ਸੀ ਜਾਂ ਉਸ ਦੀ ਆਪਣੀ ਸੀ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਇਲਾਕੇ ਦੇ CCTV ਕੈਮਰੇ ਖੰਗਾਲੇ ਜਾ ਰਹੇ ਨੇ ਔਰ ਕਿਹਾ ਜਾ ਰਿਹਾ ਹੈ ਕਿ ਜਲਦੀ ਹੀ ਦੋਸ਼ੀ ਨੂੰ ਕਾਬੂ ਕਰ ਲਿੱਤਾ ਜਾਵੇਗਾ। ਤੇ ਇਸ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਪਰ ਨਾਲ ਦੇ ਨਾਲ ਤਸਵੀਰਾਂ ਜੋ ਨੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਤੇਜ਼ ਰਫ਼ਤਾਰ ਦੇ ਨਾਲ ਐਕਟਿਵਾ ਭਜਾ ਰਿਹਾ ਸੀ, ਗਲੀਆਂ ਦੇ ਵਿੱਚੋਂ ਲੰਘ ਰਿਹਾ ਸੀ ਔਰ ਰਸਤੇ ਦੇ ਵਿੱਚ ਹੀ ਜਾਂਦੇ ਨੌਜਵਾਨ ਦੇ ਵਿੱਚ ਜਾ ਕੇ ਸਿੱਧੀ ਐਕਟਿਵਾ ਵੱਜਦੀ ਹੈ। ਤਾਂ ਨੌਜਵਾਨ ਜੋ ਐਕਟਿਵਾ ਚਲਾ ਰਿਹਾ ਸੀ ਉਸ ਦੇ ਹੱਥ ਦੇ ਵਿੱਚ ਪਿਸਟਲ ਸੀ ਔਰ ਉਸ ਦੇ ਵਿੱਚੋਂ ਗੋਲੀ ਚੱਲ ਜਾਂਦੀ ਹੈ, ਫਾਇਰ ਹੋ ਜਾਂਦਾ ਹੈ ਔਰ ਸਿੱਧਾ ਜਾ ਕੇ ਨੌਜਵਾਨ ਦੇ ਵਿੱਚ ਵੱਜਦਾ ਹੈ ਔਰ ਨੌਜਵਾਨ ਜ਼ਖਮੀ ਹੋ ਕੇ ਜ਼ਮੀਨ ਦੇ ਉੱਤੇ ਡਿੱਗ ਪੈਂਦਾ ਹੈ। ਤਾਂ ਗੋਲੀ ਦੱਸੀ ਜਾ ਰਹੀ ਹੈ ਕਿ ਨੌਜਵਾਨ ਦੇ ਆਰ-ਪਾਰ ਹੋਈ ਔਰ ਨੌਜਵਾਨ ਦੇ ਅੱਗੇ ਜਾ ਰਹੀ ਇੱਕ ਔਰਤ ਦੇ ਵਿੱਚ ਵੱਜੀ ਔਰ ਔਰਤ ਵੀ ਜ਼ਖਮੀ ਹੋ ਗਈ ਹੈ। ਫਿਲਹਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਜਲਦੀ ਦੋਸ਼ੀ ਨੂੰ ਕਾਬੂ ਕੀਤਾ ਜਾਵੇ, ਕਿਉਂਕਿ ਸਾਡੇ ਬੱਚੇ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਸੀ, ਕਿਸੇ ਦੇ ਨਾਲ ਕੋਈ ਝਗੜਾ ਨਹੀਂ ਸੀ, ਫਿਰ ਵੀ ਉਸ ਦੇ ਉੱਤੇ ਫਾਇਰ ਕੀਤਾ ਗਿਆ, ਉਸ ਦੇ ਉੱਤੇ ਗੋਲੀ ਚਲਾਈ ਗਈ। ਤਾਂ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਕੀ ਨਾਂ ਜੀ ਤੁਹਾਡਾ?
ਅਸ਼ਵਨੀ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰੂ ਨਾਨਕਪੁਰੇ ਦੇ।
ਅੱਛਾ, ਕੀ ਹੋਇਆ ਅੱਜ?
ਹੋਇਆ ਭਾਈ ਕੁਛ ਨਹੀਂ, ਮਗਰਲੇ ਬੰਨੇ ਆਇਆ ਬੰਦਾ, ਆਪਣਾ ਬੋੜੀ ਸਾਹਿਬ ਵੱਲੋਂ, ਤੇ ਉਧਰੋਂ ਮਗਰ ਪੁਲਿਸ ਲੱਗਾ, ਇੱਕ ਪੁਲਿਸ ਲੱਗਾ ਹੋਇਆ ਸੀ ਤੇ ਉਹਨਾਂ ਨੇ ਮਗਰਾਂ ਦਾ ਪਿੱਛਾ ਕੀਤਾ।
ਜੀ।
ਇੱਥੇ ਆ ਗਏ ਨੇ, ਸਕੂਟਰੀ ਖੜਾਤੀ ਸੁੱਟਤੀ ਸੀ ਤੇ ਬਾਅਦ ਚ ਕਿਸੇ ਦੇ ਘਰ ਜਾ ਕੇ ਉੱਤੋਂ ਦੀ ਉਹ ਕੁੜੀ ਨੇ ਪਿਸਤੌਲ ਵਿਖਾਈ, ਉਹਦੀ ਸਕੂਟਰੀ ਲਈ ਤੇ ਇੱਥੇ ਆ ਕੇ ਡਿੱਗ ਪਿਆ ਉਹ। ਤੇ ਇੱਥੇ ਇਹਨੇ ਆ ਕੇ ਆਪਣੇ ਨੂੰ ਗੋਲੀ ਚਲਾਈ ਆ ਤੇ ਗੋਲੀ ਚੱਲੀ ਨਹੀਂ, ਗੋਲੀ ਮੁੰਡੇ ਵੱਜ ਗਈ ਆ, ਆਰ ਪਾਰ ਹੋ ਗਈ, ਇੱਕ ਜਨਾਨੀ ਦੇ ਵੱਜੀ ਆ। ਇਹਨੂੰ ਜਦੋਂ ਫੜਨ ਲੱਗੇ ਆ, ਇਹ ਗੱਡੀ ਭਜਾ ਕੇ ਤੇ ਲੈ ਗਿਆ।
ਤੁਹਾਡਾ ਕੌਣ ਲੱਗਦਾ ਵਾ?
ਭਤੀਜਾ ਹੈਗਾ ਆਪਣਾ।
ਤੇ ਕਿੰਨੀ ਉਮਰ ਹੈ ਉਹਦੀ?
30 ਸਾਲ ਦਾ ਨਾ।
ਕਿਹੋ ਜਿਹੇ ਹਾਲਾਤ ਹੈ ਹੁਣ ਲੜਕੇ ਦੇ?
ਹਾਲਾਤ ਵੇਖੋ, ਜਾ ਕੇ ਪਤਾ ਲੱਗੇਗਾ। ਜੇ ਤਾਂ ਚੱਲਦੇ ਆ ਆਪਰੇਸ਼ਨ ਫੇਰ ਤੇ ਠੀਕ ਹੈ।
ਕਿੰਨੇ ਕੁ ਵਜੇ ਚੱਲੀ ਸਵੇਰੇ ਗੋਲੀ?
ਇਹ 11 ਵਜੇ ਪਹਿਲਾਂ ਚੱਲੀ ਆ।
11 ਵਜੇ। 11 ਤੋਂ ਪਹਿਲੇ।
ਹਾਂ, 11 ਪਹਿਲਾਂ ਚੱਲੀ ਹੈ।
ਕੀ ਪੁਲਿਸ ਆਈ ਮੌਕੇ ਤੇ?
ਪੁਲਿਸ ਆਈ ਸੀ ਤੇ ਬਾਅਦ ਚ ਕਹਿੰਦੇ ਆਪਾਂ ਫੜਦੇ ਪਏ ਆ ਤੇ ਦੁਬਾਰਾ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਦੇ ਕਿ ਸਾਨੂੰ ਮੁੰਡਾ ਸਹੀ ਸਲਾਮਤ ਆਏ ਤੇ ਬਾਕੀ ਇਹਦਾ।
ਤੇ ਕੋਈ ਦੁਸ਼ਮਣੀ ਸੀ ਤੁਹਾਡੇ ਮੁੰਡੇ ਦੀ ਕਿਸੇ ਨਾਲ?
ਨਹੀਂ, ਕੋਈ ਦੁਸ਼ਮਣੀ ਨਹੀਂ, ਲੇਬਰ ਦਾ ਵਿਚਾਰਾ ਕੰਮ ਕਰਦਾ ਆ। ਲੇਬਰ ਆਪਾਂ ਕਰਦੇ ਆ, ਦੋਵੇਂ ਕਰਦੇ, ਲੇਬਰ ਦਾ ਕੰਮ ਕਰਦੇ ਆ।
ਕਾਰਨ ਦਾ ਕੋਈ ਪਤਾ ਨਹੀਂ ਚੱਲਿਆ?
ਕਰਨਾ ਕੋਈ ਭਾਜੀ, ਮਗਰੇ ਬੱਸ ਉਹਨੇ ਆ ਕੇ ਮਾਰੀ ਆ, ਉਹਨੇ ਮਾਰ ਫੈਰ ਤਾਂ।
ਕਿਤੇ ਲੜਾਈ ਝਗੜਾ ਆਇਆ ਤੁਹਾਡੇ ਬੱਚੇ ਦਾ ਕਿਤੇ ਪਹਿਲੇ ਕੋਈ?
ਨਹੀਂ ਨਹੀਂ, ਉਹ ਕਰਦਾ ਹੀ ਨਹੀਂ ਕਿਸੇ ਨਾਲ।
ਨਹੀਂ ਨਹੀਂ, ਉਹ ਨਹੀਂ ਕਿਸੇ ਨਾਲ ਚੰਗੀ ਮਾੜੀ ਕਹਿੰਦਾ।
ਉਹ ਤੇ ਵਿਚਾਰਾ ਹੈ ਹੀ ਮਜ਼ਦੂਰ ਆ, ਨਾ ਘਰੋਂ ਬਾਹਰ ਜਾਂਦਾ ਉਹ।
ਬਿੱਲੂ।
ਤੁਹਾਡਾ ਕੀ ਲੱਗਦਾ ਜੀ?
ਮੁੰਡਾ ਮੇਰਾ।
ਤੇ ਕੀ ਗੱਲਬਾਤ ਕੀ ਹੋਈ ਹੈ, ਕਿਸ ਤਰ੍ਹਾਂ?
ਇਹ ਨਹੀਂ ਪਤਾ ਮੈਨੂੰ।
ਹੂੰ।
ਕਲਰ ਲਵਾਉਣ ਗਿਆ ਸੀ ਨਾਈ ਕੋ, ਤੇ ਉਹ ਵੀ ਹੱਥ 'ਚ ਕਲਰ ਉਹਦੇ ਤੇ ਲਵਾਇਆ ਵੀ ਕਿ ਨਹੀਂ ਲਵਾਇਆ ਵੀ ਨਹੀਂ ਪਤਾ। ਤੇ ਹੁਣ ਕੀ ਪਤਾ ਵਿਚਲੀ ਗੱਲ ਕੀ ਆ, ਕਿਹਦੇ ਵਾਰ ਵੱਜੇ ਤੇ ਆ ਬਾਹਰ ਆ ਗਿਆ।
ਕਿੰਨੀਆਂ ਗੋਲੀਆਂ ਚੱਲੀਆਂ ਨੇ?
ਇੱਕੋ ਹੀ।
ਤੇ ਤੁਹਾਡੇ ਮੁੰਡੇ ਦੀ ਹਾਲਾਤ ਠੀਕ ਨੇ ਹੁਣ?
ਹਾਂਜੀ।
ਕਿੰਨੀ ਉਮਰ ਸੀ ਮੁੰਡੇ ਦੀ?
30।
30 ਸਾਲ।
ਹਾਂਜੀ।
ਮੈਰਿਜ ਹੀ ਅਨਮੈਰਿਡ?
ਨਹੀਂ, ਕੁਆਰਾ ਹੈ।
ਕੋਈ ਦੁਸ਼ਮਣੀ ਸੀਗੀ ਉਹਦੀ ਕੋਈ?
ਨਹੀਂ, ਦੁਸ਼ਮਣੀ ਨਹੀਂ ਹੈਗੀ। ਸਾਰੇ ਚੰਗਾ ਕਹਿੰਦੇ ਉਹਨੂੰ, ਗਲੀ ਮਹੱਲਾ ਬਾਜ਼ਾਰ।
ਕੀ ਕੰਮ ਕੀ ਕਰਦਾ ਤੁਹਾਡਾ ਬੱਚਾ?
ਮਜ਼ਦੂਰੀ ਮਿਸਤਰੀ ਨਾਲ।
ਤੇ ਕਾਰਨ ਕੀ ਕੁਝ ਪਤਾ ਚੱਲਿਆ ਨਹੀਂ ਗੋਲੀ ਚੱਲਣ ਦਾ ਕਾਰਨ?
ਨਹੀਂ। ਨਾ, ਮੈਂ ਘਰ ਹੀ ਨਹੀਂ ਹੈਗੀ।
ਤੇ ਪੁਲਿਸ ਪੁਲਿਸ ਆਈ ਮੌਕੇ ਤੇ?
ਹਾਂਜੀ।
ਤੇ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੈਂ ਇਹੋ ਹੀ ਮੰਗ ਕਰਦੇ, ਇਨਸਾਫ ਚਾਹੀਦਾ ਸਾਨੂੰ। ਕੀ ਦੁਸ਼ਮਣੀ ਸੀ ਉਹਦੇ ਨਾਲ ਜਿਹੜੀ ਉਹਨੇ ਕੱਢੀ ਦੁਸ਼ਮਣੀ ਉਹਦੇ ਨਾਲ ਮੁੰਡੇ ਦਾ?
ਠੀਕ।
ਕੋਈ ਚੰਗਾ ਨਹੀਂ ਮਾੜਾ ਨਹੀਂ ਕਿਸੇ ਨੂੰ ਕਹਿੰਦਾ।
ਸਰ, ਕੀ ਮਾਮਲਾ ਜੀ ਜਿਹੜਾ ਗੋਲੀ ਚੱਲੀ?
ਅੱਜ ਕਰੀਬ 10:30 11 ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਗੁਰੂ ਨਾਨਕਪੁਰੇ ਗਲੀ ਨੰਬਰ 11 ਲਾਗੇ ਕੋਈ ਫਾਇਰਿੰਗ ਇੰਸੀਡੈਂਟ ਹੋਇਆ ਹੈ। ਤਾਂ ਉਹ ਵੈਰੀਫਾਈ ਕੀਤਾ ਗਿਆ ਤਾਂ ਵੈਰੀਫਾਈ ਕਰਨ 'ਤੇ ਪਤਾ ਲੱਗਾ ਕਿ ਬਿੱਲੂ ਨਾਂ ਦਾ ਵਿਅਕਤੀ ਹੈ, 11 ਨੰਬਰ ਗਲੀ 'ਚ ਰਹਿੰਦਾ। ਉਹ ਆਪਣੇ ਘਰੋਂ ਗਿਆ ਸੀਗਾ ਸਿਰ 'ਤੇ ਰੰਗ ਲਾਉਣ ਲਈ, ਕਲਰ ਲਾਉਣ ਲਈ ਲੈਣ ਗਿਆ ਸੀ। ਜੋ ਕਲਰ ਲੈ ਕੇ ਵਾਪਸ ਘਰ ਨੂੰ ਜਾ ਰਿਹਾ ਸੀ ਉਹ, ਤੇ ਪਿੱਛੋਂ ਤੋਂ ਇੱਕ ਐਕਟਿਵਾ ਆਈ। ਐਕਟਿਵਾ ਦੇ ਉੱਤੇ ਇੱਕ ਮੋਨਾ ਨੌਜਵਾਨ ਸਵਾਰ ਸੀ, ਜਿਹਦੇ ਹੱਥ 'ਚ ਪਿਸਟਲ ਸੀਗਾ। ਉਹ ਇਹਦੇ ਵਿੱਚ ਬਿੱਲੂ ਨਾਂ ਦੇ ਵਿਅਕਤੀ ਦੇ ਵਿੱਚ ਜਿਹੜਾ ਉਹ ਐਕਟਿਵਾ ਵੱਜ ਗਿਆ ਤੇ ਉਹ ਡਿੱਗ ਗਿਆ। ਤੇ ਡਿੱਗਣ ਤੋਂ ਬਾਅਦ ਜਦੋਂ ਉੱਠ ਕੇ ਉਹਨੇ ਉਹਨੂੰ ਕਾਰਨ ਪੁੱਛਿਆ ਵੀ ਤੂੰ ਮੇਰੇ 'ਚ ਐਕਟਿਵਾ ਕਿਉਂ ਮਾਰੀ, ਤਾਂ ਉਹਨੇ ਤੈਸ਼ 'ਚ ਆ ਕੇ ਉਹਦੇ ਉੱਤੇ ਫਾਇਰ ਕਰ ਦਿੱਤਾ ਤੇ ਫਾਇਰ ਉਹਦੀ ਸੱਜੀ ਵੱਖੀ ਦੇ ਵਿੱਚ ਵੱਜ ਕੇ ਤੇ ਪੇਟ ਦੇ ਚਲਾ ਗਿਆ। ਤੇ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਜਿਹੜਾ ਉਹ ਇੰਜਰਡ ਹੈ ਉਹ ਗੁਰੂ ਨਾਨਕ ਦੇਵ ਹਸਪੀਟਲ ਦਾਖਲ ਹੈ ਤੇ ਜਲਦੀ ਅਸੀਂ ਜਿਹੜੀ ਆ ਦੋਸ਼ੀ ਦੀ ਪਛਾਣ ਕਰਕੇ ਤੁਹਾਨੂੰ ਫੜ ਲਾਂਗੇ।
ਸਰ, ਪਹਿਲੇ ਵੀ ਕੋਈ ਇਹਨਾਂ ਦੀ ਦੁਸ਼ਮਣੀ ਸੀ ਕੋਈ ਲਾਗਤ ਬਾਜੀ ਦੀ?
ਹਾਲੇ ਇਨੀਸ਼ੀਅਲ ਸਟੇਜ ਹੈ, ਇਹਦੇ ਵਿੱਚ ਆਪਾਂ ਜੋ ਇਨਵੈਸਟੀਗੇਸ਼ਨ ਕਰਾਂਗੇ ਕਿ ਐਜ਼ ਸੱਚ ਹਾਲੇ ਤੱਕ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ ਤੇ ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਕੁਛ ਵੀ ਕਿਹਾ ਨਹੀਂ ਜਾ ਸਕਦਾ।
ਸਰ, ਕਿਸੇ ਔਰਤ ਤੇ ਵੀ ਇਸ ਮਾਮਲੇ 'ਚ ਗੋਲੀ ਲੱਗੀ ਜੀ?
ਹਾਂ, ਇਹ ਵੀ ਪਤਾ ਲੱਗਾ ਵੀ ਉੱਥੇ ਰਸਤੇ ਲੰਘਦੀ ਹੋਈ ਲੇਡੀ ਦੇ ਵੀ ਗੋਲੀ ਲੱਗੀ ਹੈ ਤੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਗੋਲੀ ਇੱਕ ਚੱਲੀ ਹੈ ਕਿ ਦੋ ਚੱਲੀਆਂ ਨੇ, ਤੇ ਉਹਨੂੰ ਡਿਊਰਿੰਗ ਇਨਵੈਸਟੀਗੇਸ਼ਨ ਉਹਨੂੰ ਵੀ ਅਸੀਂ ਐਨਾਲਿਸਿਸ ਕਰਾਂਗੇ।
ਸਰ, ਜਿਹਦੇ ਗੋਲੀ ਲੱਗੀ ਹੈ ਉਹਦੀ ਕਿੰਨੀ ਉਮਰ ਹੈ?
ਉਹਦੀ ਉਮਰ ਕਰੀਬ ਕਰੀਬ 35 ਕੁ ਸਾਲ ਹੈ ਤੇ ਉਹ ਐਡਮਿਟ ਹੈ।
ਉਹ ਮੈਰਿਡ ਹੈ, ਅਨਮੈਰਿਡ?
ਇਹ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੇ ਉਹ ਅੱਗੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਨੂੰ ਆਪਾਂ ਕਰ ਲਾਂਗੇ ਚੈੱਕ।
ਦੋਸ਼ੀ ਦੀ ਪਛਾਣ ਹੋ ਗਈ ਜੀ?
ਬਸ ਲੱਗੇ ਹੋਏ ਜੀ, ਜਲਦ ਪਛਾਣ ਕਰਕੇ ਉਹਨੂੰ ਜਲਦੀ ਪਕੜ ਲਿਆ ਜਾਊਗਾ ਜੀ।
CCTV sir ਖੰਗਾਲੇ ਜਾ ਰਹੇ ਨੇ ਸਰ?
ਬਿਲਕੁਲ ਬਿਲਕੁਲ ਜੀ, ਹਰ ਢੰਗ ਨਾਲ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸ ਦੇ ਆਧਾਰ 'ਤੇ ਉਹਨੂੰ ਜਿਹੜਾ ਜਲਦੀ ਫੜ ਲਿਆ।